ਇਹਦੇ ਵਿੱਚ ਬਠਿੰਡਾ ਰੇਂਜ ਪੁਲਿਸ ਵੱਲੋਂ ਪਿਛਲੇ ਤਿੰਨ ਮਹੀਨੇ ਵਿੱਚ ਜੋ ਕਾਰਗੁਜ਼ਾਰੀ ਹੈ, ਜਿਹਦੇ ਤਹਿਤ ਕਿ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਹਰ ਸਮੇਂ ਜਿਹੜਾ ਹੈਗਾ ਤਿਆਰ ਹਾਂ ਤੇ ਸੱਚੇ ਦਿਲ ਤੋਂ ਜਿਹੜਾ ਹੈਗਾ ਜੋ ਵੀ ਪ੍ਰੋਬਲਮ ਕ੍ਰਾਈਮ ਦੇ ਵਿੱਚ ਕਿਸੇ ਕਿਸਮ ਦੀ ਵੀ ਪਬਲਿਕ ਨੂੰ ਆਉਂਦੀ ਹੈ, ਤਾਂ ਉਹਨੂੰ ਅਸੀਂ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਦੋਸ਼ੀ ਆ ਉਹਨੂੰ ਅਰੈਸਟ ਕਰਨਾ ਔਰ ਉਹਦੇ ਮੁਕੱਦਮੇ ਦਾ ਚਲਾਨ ਦੇਣਾ, ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੇ ਤਿੰਨ ਮਹੀਨੇ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਨਸ਼ਿਆਂ ਦੇ ਖਿਲਾਫ ਜਿਹੜਾ ਸਾਡੀ ਮੁਹਿੰਮ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਪੰਜ ਸੌ ਦੇ ਕਰੀਬ ਜਿਹੜਾ ਹੈਗਾ ਮੁਕੱਦਮੇ ਦਰਜ ਕੀਤੇ ਨੇ, ਪੰਜ ਸੌ ਦੋਸ਼ੀ ਫੜੇ ਨੇ ਤੇ ਤਿੰਨ ਸੌ ਤਰਤਾਲੀ ਦੇ ਕਰੀਬ ਮੁਕੱਦਮੇ ਦਰਜ ਕੀਤੇ ਨੇ ਪੂਰੀ ਰੇਂਜ ਦੇ ਵਿੱਚ। ਇਹਦੇ ਵਿੱਚ ਤਿੰਨ ਸੌ ਤਰਤਾਲੀ ਮੁਕੱਦਮਿਆਂ ਦੇ ਵਿੱਚੋਂ ਇੱਕ ਸੌ ਬਾਨਵੇਂ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਤੇ ਇੱਕ ਸੌ ਇਕਵੰਜਾ ਮਾਨਸਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ। ਜਿਹੜੇ ਕੁੱਲ ਪੰਜ ਸੌ ਵੀਹ ਦੋਸ਼ੀ ਫੜੇ ਨੇ, ਉਹਦੇ 'ਚ ਤਿੰਨ ਸੌ ਵੀਹ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਨੇ ਤੇ ਦੋ ਸੌ ਦੇ ਕਰੀਬ ਜਿਹੜਾ ਹੈਗਾ ਮਾਨਸੇ ਜ਼ਿਲ੍ਹੇ ਦੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ। ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈ ਪਿਛਲੇ ਤਿੰਨ ਮਹੀਨੇ ਦੌਰਾਨ ਜਿਹੜੀ ਰਿਕਵਰੀ ਹੈ, ਉਹ ਪੰਜ ਕਿਲੋ ਹੀਰੋਇਨ ਕਰੀਬ ਕਰੀਬ ਬਰਾਮਦ ਹੋਈ ਹੈ ਔਰ ਦਸ ਕਿਲੋ ਜਿਹੜਾ ਹੈਗਾ ਪੰਦਰਾਂ ਕਿਲੋ ਓਪੀਅਮ ਬਰਾਮਦ ਹੋਈ ਹੈ, ਜਿਹਦੇ ਚ ਦਸ ਕਿਲੋ ਜਿਹੜੀ ਹੈਗੀ ਬਠਿੰਡੇ ਦੀ ਹੈ ਔਰ ਪੰਜ ਕਿਲੋ ਦੇ ਕਰੀਬ ਜਿਹੜੀ ਹੈ ਮਾਨਸੇ ਦੀ ਹੈ। ਸੱਤ ਕੁਇੰਟਲ ਪੋਪੀ ਹਸਕ ਜਿਹੜੀ ਹੈ ਅਸੀਂ ਬਰਾਮਦ ਕੀਤੀ ਹੈ। ਉੱਨੀ ਹਜ਼ਾਰ ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹਨਾਂ ਨੂੰ ਬਰਾਮਦ ਕੀਤਾ, ਜਿਹਦੇ ਚੋਂ ਸੋਲਾਂ ਹਜ਼ਾਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀਆਂ ਅਲੱਗ-ਅਲੱਗ ਐਫ ਆਈ ਆਰ ਦੇ ਤਹਿਤ। ਔਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕਮਰਸ਼ੀਅਲ ਰਿਕਵਰੀ ਦੇ ਕੁਝ ਜਿਹੜੇ ਵਧੀਆ ਕੇਸ ਵੀ ਰਜਿਸਟਰ ਹੋਏ ਨੇ, ਜਿਨ੍ਹਾਂ ਦਾ ਵੇਰਵਾ ਜਿਹੜਾ ਹੈਗਾ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੋਇਆ ਹੈਗਾ। ਉਹਦੇ ਚੋਂ ਜਿਹੜੇ ਮੁੱਖ ਕੇਸ ਨੇ, ਉਹਨਾਂ 'ਚ ਇੱਕ ਦੋ ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ, ਚਾਰ ਜਿਹੜੇ ਨੇ ਕਮਰਸ਼ੀਅਲ ਰਿਕਵਰੀ ਦੇ ਫਾਰਮਾਸਿਊਟੀਕਲ ਡਰੱਗਸ ਦੀਆਂ ਐਫ ਆਈ ਆਰ ਜਿਹੜੀਆਂ ਬਠਿੰਡੇ 'ਚ ਦਰਜ ਹੋਈਆਂ ਨੇ, ਔਰ ਇਸ ਤੋਂ ਇਲਾਵਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ ਪੌਣੇ ਦੋ ਕਿਲੋ ਹੀਰੋਇਨ ਦੀ ਜਿਹੜੀ ਬਰਾਮਦਗੀ ਹੋਈ ਹੈ ਸਿਟੀ ਮਾਨਸਾ ਥਾਣੇ ਦੇ ਵਿੱਚ। ਔਰ ਇਸ ਮੁਕੱਦਮੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਹਦੇ ਵਿੱਚ ਗੁਰਸੇਵਕ ਨਾਮ ਦਾ ਦੋਸ਼ੀ ਸੀਗਾ, ਉਹਦੇ ਕੋਲੋਂ ਪੰਜ ਲੱਖ ਰੁਪਇਆ ਡਰੱਗ ਮਨੀ ਬਰਾਮਦ ਹੋਈ ਸੀ ਅਤੇ ਕੱਲ੍ਹ ਹੀ ਜਿਹੜਾ ਹੈਗਾ ਉਸ ਵਿਅਕਤੀ ਦਾ ਬੱਤੀ ਲੱਖ ਦੇ ਕਰੀਬ ਜਿਹੜਾ ਰੁਪਇਆ ਹੈ ਵੱਖ-ਵੱਖ ਖਾਤਿਆਂ ਦੇ ਵਿੱਚ, ਉਹਨੂੰ ਜਿਹੜਾ ਫਰੀਜ਼ ਵੀ ਸਾਡੇ ਵੱਲੋਂ ਕਰਵਾਇਆ ਗਿਆ ਹੈ।
ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਪੀਐਸ ਤਹਿਤ ਐਕਟ ਦੇ ਤਹਿਤ ਜਿਹੜੀ ਸਾਡੀ ਮੁਹਿੰਮ ਹੈ, ਉਹਦੇ 'ਚ ਜਿਹੜਾ ਅਸੀਂ ਨਸ਼ਾ ਬਰਾਮਦ ਕਰਦੇ ਹਾਂ, ਉਹਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਇੱਕ ਲੀਗਲ ਪ੍ਰਕਿਰਿਆ ਦੇ ਤਹਿਤ ਉਹਨੂੰ ਨਸ਼ਟ ਵੀ ਕਰਾਉਂਦੇ ਹਾਂ, ਜਿਹਦੇ 'ਚ ਕਿ ਪਿਛਲੇ ਤਿੰਨ ਮਹੀਨੇ ਦੇ ਵਿੱਚ ਚੁਹੱਤਰ ਕੁਇੰਟਲ ਜਿਹੜਾ ਹੈਗਾ ਪੋਪੀ ਹਸਕ ਜਿਹੜੀ ਨਸ਼ਟ ਕਰਾਈ ਗਈ ਹੈ, ਦੋ ਕਿਲੋ ਹੀਰੋਇਨ ਤੇ ਬੱਤੀ ਹਜ਼ਾਰ ਗੋਲੀਆਂ ਜਿਹੜੀਆਂ ਨਸ਼ੀਲੀਆਂ ਨੇ, ਉਹਨਾਂ ਨੂੰ ਨਸ਼ਟ ਕਰਵਾਇਆ ਗਿਆ। ਲੋਕਾਂ ਦੀ ਜਾਗਰੂਕਤਾ ਦੇ ਲਈ ਅਸੀਂ ਜਿਹੜਾ ਹੈਗਾ ਇੱਕ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਜਿਹੜਾ ਰਾਬਤਾ ਪੋਜ਼ੀਟਿਵ ਤਰੀਕੇ ਨਾਲ ਕਾਇਮ ਕਰਨ ਲਈ ਤੇ ਉਹਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ। ਪਿਛਲੇ ਤਿੰਨ ਮਹੀਨੇ ਦੇ ਵਿੱਚ ਲਗਭਗ ਛੇ ਸੌ ਦੇ ਕਰੀਬ ਜਿਹੜੇ ਹੈਗੇ ਪਬਲਿਕ ਮੀਟਿੰਗ ਛੋਟੀਆਂ ਤੇ ਵੱਡੀਆਂ ਜਿਹੜੀਆਂ ਕੀਤੀਆਂ ਗਈਆਂ, ਜਿਹਦੇ 'ਚ ਮੇਰੇ ਵੱਲੋਂ ਵੀ ਕੁਛ ਇੱਕ ਜਗ੍ਹਾ ਤੇ ਜਿਹੜਾ ਜਾ ਕੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ। ਉਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ ਤੇ ਮੁਹੱਲਾ ਵਾਈਜ਼ ਜਿਹੜੀਆਂ ਮੀਟਿੰਗਸ ਹੈ, ਜਿਹੜੀਆਂ ਗਜ਼ਟਿਡ ਅਫਸਰ ਲੈਂਦੇ ਨੇ ਅਲੱਗ-ਅਲੱਗ ਸਮੇਂ ਤੇ ਔਰ ਆਪਣੇ ਸ਼ਡਿਊਲ ਦੇ ਵਾਈਜ਼, ਉਹਦੇ ਤਹਿਤ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ। ਛੱਬੀ ਦੇ ਕਰੀਬ ਜਿਹੜੇ ਨੇ ਕੁਛ ਸਪੋਰਟਸ ਟੂਰਨਾਮੈਂਟਸ ਟਾਈਪ ਐਕਟੀਵਿਟੀਜ਼ ਨੇ ਜਿਹੜੀਆਂ ਕਰਵਾਈਆਂ ਗਈਆਂ, ਜਿਹਦੇ ਤਹਿਤ ਸਾਡਾ ਮਕਸਦ ਹੈ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਉਹ ਖੇਡਾਂ ਵੱਲ ਤੇ ਆਊਟਡੋਰ ਐਕਟੀਵਿਟੀਜ਼ ਵੱਲ ਧਿਆਨ ਦੇਣ, ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਹੈ ਜਿਹੜਾ ਮਾੜੇ ਕੰਮਾਂ ਵੱਲ ਜਾਂ ਨਸ਼ੀਲੇ ਪਦਾਰਥਾਂ ਵੱਲ, ਉਹ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਕੁਛ ਮਾੜੇ ਅਨਸਰ ਜਿਹੜੇ ਨਾਜਾਇਜ਼ ਹਥਿਆਰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਦੇ ਵਿੱਚ ਜਿਹੜਾ ਹੈਗਾ ਅਸੀਂ ਸੋਲਾਂ ਦੇ ਕਰੀਬ ਪੂਰੀ ਰੇਂਜ ਦੇ ਵਿੱਚ ਨਾਜਾਇਜ਼ ਹਥਿਆਰ ਬਰਾਮਦ ਕੀਤੇ, ਜਿਹਦੇ 'ਚ ਸੋਲਾਂ ਪਿਸਟਲਸ ਨੇ। ਇਸ ਤੋਂ ਇਲਾਵਾ ਜਿਹੜਾ ਦੋ ਰਾਈਫਲਸ ਵੀ ਬਰਾਮਦ ਕੀਤੀਆਂ ਨੇ। ਇਹ ਜਿਹੜਾ ਸਾਰੀ ਸਾਡੀ ਕਾਰਵਾਈ ਹੈ, ਇਹਦੇ ਤਹਿਤ ਅਸੀਂ ਜਿਹੜਾ ਹੈਗਾ ਲੋਕਾਂ ਤੋਂ ਇਨਫੋਰਮੇਸ਼ਨ ਵੀ ਲੈ ਰਹੇ ਹਾਂ। ਲੋਕਾਂ ਵੱਲੋਂ ਸਾਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਜਿਹੜਾ ਹੈ ਕਿ ਸਤਾਨਵੇਂ ਸੱਤ ਸਤਾਨਵੇਂ ਉਨਾਸੀ ਇੱਕ ਸੌ ਤੇ ਦੋ ਸੌ ਮੋਬਾਈਲ ਨੰਬਰ ਹੈ, ਇਹਦੇ ਤਹਿਤ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਵੱਖ-ਵੱਖ ਸਮੇਂ ਤੇ ਪਿਛਲੇ ਤਿੰਨ ਮਹੀਨਿਆਂ ਦੇ ਦੌਰਾਨ, ਤੇ ਉਹਦੇ ਵਿੱਚ ਸਾਨੂੰ ਛੇ ਐਫ ਆਈ ਆਰ ਦਰਜ ਕਰਨ 'ਚ ਸਫਲਤਾ ਪ੍ਰਾਪਤ ਹੋਈ, ਜਿਹੜੀ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅਸੀਂ ਹੋਰ ਵਾਰਦਾਤਾਂ ਐਨ ਡੀ ਪੀ ਐਸ act ਤੋਂ ਇਲਾਵਾ ਜਿਹੜੀਆਂ ਇਹ ਛੇ ਐਫ ਆਈ ਆਰ ਦਰਜ ਕੀਤੀਆਂ, ਹੋਰ ਵਾਰਦਾਤਾਂ ਵੀ ਜਿਹੜਾ ਹੈਗਾ ਟਰੇਸ ਕਰਨ ਤੇ ਦੋਸ਼ੀਆਂ ਨੂੰ ਫੜਨ 'ਚ ਸਾਨੂੰ ਸਫਲਤਾ ਮਿਲੀ। ਟੋਟਲ ਰੇਂਜ ਦੇ ਵਿੱਚ ਇਕਾਨਵੇਂ ਜਿਹੜੇ ਨੇ ਪ੍ਰੋਕਲੇਮਡ ਆਫੈਂਡਰ ਜਾਂ ਭਗੌੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ। ਉਹਦੇ ਵਿੱਚ ਗਿਆਰਾਂ ਜਿਹੜੇ ਭਗੌੜੇ ਨੇ ਉਹ ਐਨ ਡੀ ਪੀ ਐਸ act ਦੇ ਨੇ, ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਲੁੱਟਾਂ ਖੋਹਾਂ ਦੇ ਲਗਭਗ ਜਿਹੜਾ ਹੈਗਾ ਪਿਛਲੇ ਤਿੰਨ ਮਹੀਨੇ ਦੇ ਵਿੱਚ ਲੁੱਟਾਂ ਖੋਹਾਂ ਦੇ ਜਿਹੜੇ ਇੱਕ ਸੌ ਪਚਾਨਵੇਂ ਮੁਕੱਦਮੇ ਜਿਹੜੇ ਦਰਜ ਹੋਏ ਸੀ, ਜਿਹਦੇ 'ਚ ਸਨੈਚਿੰਗ ਵੀ ਹੈ, ਚੋਰੀਆਂ ਵੀ ਨੇ। ਔਰ ਪਿਛਲੇ ਕੁਝ ਸਮਿਆਂ 'ਚ ਅਸੀਂ ਦੇਖਿਆ ਕਿ ਜਿਹੜਾ ਟੂ ਵੀਲਰ ਦੇ ਵੀ ਜਿਹੜੇ ਕੇਸਿਸ ਨੇ ਚੋਰੀ ਦੇ, ਐਸਐਸਪੀ ਬਠਿੰਡਾ ਬਹੁਤ ਇੰਟਰਸਟ ਲੈ ਕੇ ਉਹਦੇ ਵਿੱਚ ਲੋਕਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਚੋਰਾਂ ਨੂੰ ਫੜਿਆ ਜਾ ਰਿਹਾ ਹੈਗਾ। ਔਰ ਇਹਦੇ 'ਚ ਇੱਕ ਸੌ ਤਿੰਨ ਮੁਕੱਦਮਿਆਂ ਨੂੰ ਟਰੇਸ ਜਿਹੜਾ ਕਰਕੇ ਚੋਰੀ ਦੇ ਮੁਕੱਦਮੇ ਨੇ, ਉਹਨਾਂ ਦੇ ਵਿੱਚ ਉਨਤਾਲੀ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਰਿਕਵਰ ਕੀਤੀ ਗਈ ਹੈ। ਇੱਕ ਜਿਹੜਾ ਸਾਨੂੰ ਸਪੈਸ਼ਲ ਮੁਹਿੰਮ ਦੇ ਤਹਿਤ ਜਿਹੜਾ ਲੋਕਾਂ ਨੇ ਜਿਹੜਾ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਗੁਆਚ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ, ਉਹਦੇ ਤਹਿਤ ਲਗਭਗ ਢਾਈ ਸੌ ਦੇ ਕਰੀਬ ਜਿਹੜਾ ਹੈਗਾ, ਐਗਜ਼ੈਕਟ ਫਿਗਰ ਦੋ ਸੌ ਛਿਆਲੀ ਹੈ, ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਦੋ ਸੌ ਛਿਆਲੀ ਮੋਬਾਈਲ ਲੋਕਾਂ ਦੇ ਅਸੀਂ ਜਿਹੜਾ ਹੈਗਾ ਬਰਾਮਦ ਕਰਵਾ ਕੇ ਉਹਨਾਂ ਨੂੰ ਵਾਪਸ ਕਰਵਾਏ ਨੇ। ਇਹ ਜਿਹੜੀ ਇਨਫੋਰਮੇਸ਼ਨ ਆ ਲੋਕੀ ਸਾਨੂੰ ਸਾਂਝ ਕੇਂਦਰ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਨੇ। ਜਦੋਂ ਵੀ ਕਿਸੇ ਦਾ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਹ ਸਾਨੂੰ ਜਦੋਂ ਇਨਫੋਰਮੇਸ਼ਨ ਦਿੰਦਾ ਹੈ ਤਾਂ ਸੀ ਈ I R portal ਹੈਗਾ ਜਿਹੜਾ ਕਿ ਆਲ ਇੰਡੀਆ ਲੈਵਲ ਤੇ ਐਕਟੀਵੇਟਡ ਹੈ, ਉਹਦੇ ਰਾਹੀਂ ਜਿਹੜਾ ਹੈਗਾ ਅਸੀਂ ਟੈਕਨੀਕਲ ਹੈਲਪ ਲੈ ਕੇ ਟੈਕਨੀਕਲ ਸੈੱਲ ਤੋਂ ਤੇ ਲੋਕਾਂ ਦੇ ਇਹ ਦੋ ਸੌ ਛਿਆਲੀ ਮੋਬਾਈਲ ਬਰਾਮਦ ਕਰਵਾਏ। ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦੇ ਨਾਲ ਅੱਜ ਕੱਲ੍ਹ ਸਾਈਬਰ ਫਰਾਡ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ। ਸਾਈਬਰ ਫਰਾਡ ਦੀਆਂ ਜੋ ਵੀ ਸਾਡੇ ਕੋਲ ਐਪਲੀਕੇਸ਼ਨਸ ਆਉਂਦੀਆਂ ਨੇ, ਉਹਦੇ ਵਿੱਚ ਕੁਝ ਇੱਕ ਐਪਲੀਕੇਸ਼ਨਸ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਜੇ ਸਮੇਂ ਸਿਰ ਆਪਾਂ ਜਿਹੜਾ ਉਹਦੇ 'ਤੇ ਕਾਰਵਾਈ ਕਰਦੇ ਹਾਂ ਤਾਂ ਉਹ ਪੈਸਾ ਜਿਹੜਾ ਹੈਗਾ ਲੋਕਾਂ ਦਾ ਉਹ ਅਸੀਂ ਰਿਕਵਰ ਕਰਵਾ ਲੈਂਦੇ ਹਾਂ ਔਰ ਪਰਟੀਕੂਲਰ ਅਕਾਊਂਟ 'ਚ ਫਰੀਜ਼ ਕਰਵਾ ਲਿਆ ਜਾਂਦਾ ਅਤੇ ਉਹ ਤੋਂ ਬਾਅਦ ਜਿਹੜਾ ਸੈਸ਼ਨ ਕੋਰਟ ਦੇ ਔਡਰ ਲੈ ਕੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਂਦਾ। ਇਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ ਤਿੰਨ ਮਹੀਨੇ ਦੇ ਵਿੱਚ ਉੱਨੀ ਲੱਖ ਰੁਪਇਆ ਅਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਛੇ ਲੱਖ ਦੇ ਕਰੀਬ ਜਿਹੜਾ ਹੈਗਾ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਲੋਕਾਂ ਦਾ ਪੈਸਾ ਸਾਈਬਰ ਫਰਾਡ ਰਾਹੀਂ ਜਿਹੜਾ ਉਹ ਉਹਨਾਂ ਨਾਲ ਠੱਗੀ ਵੱਜੀ ਸੀ, ਉਹ ਪੈਸਾ ਵਾਪਸ ਕਰਾਇਆ ਗਿਆ। ਇਹਦੇ ਤਹਿਤ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰਾਹੀਂ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਜਿਹੜਾ ਹੈਗਾ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਦੋ ਐਕਸਟੋਰਸ਼ਨ ਦੇ ਕੇਸਿਸ ਵੀ ਸਾਡੇ ਕੋਲ ਆਏ, ਜਿਹਦੇ 'ਚ ਕਿ ਵਿਅਕਤੀਆਂ ਨੇ ਸਾਨੂੰ ਦੱਸਿਆ ਤੇ ਉਹਦੇ 'ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜਾ ਹੈਗਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕੀਤਾ ਔਰ ਇਹ ਉਹ ਤੋਂ ਬਾਅਦ ਜਿਹੜਾ ਹੈਗਾ ਇੱਕ ਤਰੀਕੇ ਨਾਲ ਜੋ ਸਾਡਾ ਪੁਲਿਸ ਦਾ ਤੇ ਪਬਲਿਕ ਦਾ ਰਾਬਤਾ ਹੈਗਾ, ਉਹ ਬਹੁਤ ਵਧੀਆ ਕਾਇਮ ਹੋਇਆ। ਜਿਹੜੇ ਨਾਜਾਇਜ਼ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਨੇ, ਜਿਹਦੇ ਵਿੱਚ ਕੁਝ ਜਿਹੜੇ ਨੇ ਸੈਵਨ ਲੋਕਾਂ ਤੋਂ ਹੋ ਜਾਂਦੇ ਨੇ, ਅਣਜਾਣੇ ਤਰੀਕੇ ਨਾਲ ਨੌਜਵਾਨ ਮੁੰਡੇ ਜਿਹੜੇ ਨੇ ਉਹ ਨਾਜਾਇਜ਼ ਹਥਿਆਰ ਦੀ ਵਰਤੋਂ ਕਰ ਬੈਠਦੇ ਨੇ। ਉਹਦੇ ਤਹਿਤ ਜਿਹੜਾ ਹੈਗਾ ਦੋ ਜਿਹੜੇ ਮੁਕੱਦਮੇ ਜਿਹੜੇ ਪ੍ਰਮੁੱਖ ਸੀਗੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ, ਇੱਕ ਤਾਂ ਮੋਹਾਲੀ ਤੋਂ ਕੁਝ ਨੌਜਵਾਨ ਕਾਰ ਖੋਹ ਕੇ ਲਿਆਏ ਸੀ ਇੱਥੇ ਸਦਰ ਰਾਮਪੁਰੇ ਦੇ ਏਰੀਆ ਦੇ ਵਿੱਚ, ਉਹ ਮੁਕੱਦਮਾ, ਤੇ ਇੱਕ ਮੁਕੱਦਮੇ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਨੌਜਵਾਨ ਔਰਤ ਤੇ ਕੋਈ ਫਾਇਰਿੰਗ ਕਰ ਗਿਆ ਸੀ। ਇਹ ਦੋਵੇਂ ਮੁਕੱਦਮੇ ਜਿਹੜੇ ਹੈਗੇ ਬਠਿੰਡਾ ਪੁਲਿਸ ਨੇ ਬਹੁਤ ਹੀ ਤਨਦੇਹੀ ਨਾਲ ਛੇਤੀ ਤੋਂ ਛੇਤੀ ਟਰੇਸ ਕੀਤੇ ਤੇ ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਨਾਜਾਇਜ਼ ਹਥਿਆਰ ਬਰਾਮਦ ਕੀਤੇ। ਇੱਕ ਜਿਹੜਾ ਹੈਗਾ ਮੁਕੱਦਮੇ ਦੇ ਵਿੱਚ ਏ ਕੇ ਸੰਤਾਲੀ ਨਾਲ ਕੁਝ ਜਿਹੜੇ ਵਿਅਕਤੀ ਨੇ ਉਹ ਉਹਨਾਂ ਨੇ ਆ ਕੇ ਇੱਕ ਹੋਟਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਡਰਾ ਕੇ ਤੇ ਅੱਠ ਹਜ਼ਾਰ ਰੁਪਏ ਖੋਹ ਲਏ ਸੀਗੇ। ਉਹਦੇ ਵਿੱਚ ਜਿਹੜਾ ਹੈਗਾ ਬਠਿੰਡਾ ਪੁਲਿਸ ਨੇ ਬਹੁਤ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹ ਏ ਕੇ ਸੰਤਾਲੀ ਵੀ ਬਰਾਮਦ ਕੀਤੀ, ਜਿਹੜੀ ਕਿ ਉਹ ਜਿਹੜੇ ਸਰਵਿੰਗ ਫੌਜੀ ਸੀਗੇ ਉਹਨਾਂ ਨੇ ਆਪਣੇ ਸਾਥੀ ਫੌਜੀ ਦੀ ਚੋਰੀ ਕੀਤੀ ਹੋਈ ਸੀ। ਤੇ ਇਹਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਕਾਰਵਾਈ ਸੀ ਸੀ ਆਈ ਏ ਟੀਮ ਦੀ ਤੇ ਹੋਰ ਜਿਹੜੇ ਬਠਿੰਡਾ ਦੇ ਲੋਕਲ ਅਫਸਰ ਸੀ ਉਹਨਾਂ ਦੀ ਬਹੁਤ ਜਿਹੜੀ ਹੈਗੀ ਵਧੀਆ ਕਾਰਵਾਈ ਸੀ। ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਤੇ ਤੁਹਾਡੇ ਜੇਕਰ ਕੋਈ ਸਵਾਲ ਨੇ ਤਾਂ ਤੁਸੀਂ ਪੁੱਛ ਸਕਦੇ ਹੋ।
ਇੱਕ ਸੌ ਬਾਰਾਂ ਇੱਕ ਸੌ ਬਾਰਾਂ।
ਇੱਕ ਸੌ ਬਾਰਾਂ ਤੇ ਜਿਹੜੀ ਹੈਗੀ, ਇੱਕ ਸੌ ਬਾਰਾਂ ਤੇ ਸਾਨੂੰ ਜਿਹੜਾ ਹੈਗਾ ਰੈਗੂਲਰ ਇਨਫੋਰਮੇਸ਼ਨ ਮਿਲ ਰਹੀ ਹੈ। ਉਹਦੇ 'ਚ ਪਿਛਲੇ ਤਿੰਨ ਮਹੀਨੇ ਦੇ ਵਿੱਚ ਬਾਰਾਂ ਸੌ ਕਾਲਸ ਜਿਹੜੀਆਂ ਹੈਗੀਆਂ, ਬਾਰਾਂ ਸੌ ਕੰਪਲੇਂਟਸ ਜਿਹੜੀਆਂ ਲੋਕਾਂ ਨੇ ਸਾਨੂੰ ਕੀਤੀਆਂ ਨੇ। ਉਹਦੇ ਤਹਿਤ ਜਿਹੜਾ ਹੈਗਾ ਅਸੀਂ ਇਹਨੂੰ ਰੈਗੂਲਰਲੀ ਮੋਨੀਟਰ ਕਰਦੇ ਹਾਂ ਤਾਂ ਕਿ ਇਹਦੇ ਤੇ ਜਿਹੜਾ ਹੈਗਾ ਅਸੀਂ ਕਾਰਵਾਈ ਕਰੀਏ। ਤੇ ਇੱਕ ਸੌ ਬਾਰਾਂ ਦਾ ਜਿਹੜਾ ਯੂਜ਼ ਹੈ ਉਹ ਮੈਂ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇਹ ਇਸ ਪੱਖੋਂ ਜਾਗਰੂਕ ਕੀਤਾ ਜਾਵੇ ਕਿ ਜੇਕਰ ਛੋਟੀ ਤੋਂ ਛੋਟੀ ਵੀ ਕੋਈ ਚੀਜ਼ ਜਾਂ ਵਾਰਦਾਤ ਉਹਨਾਂ ਨੂੰ ਉਹ ਉਹਨਾਂ ਦੇ ਧਿਆਨ 'ਚ ਆਉਂਦੀ ਹੈ, ਕੋਈ ਸ਼ੱਕੀ ਚੀਜ਼ ਜਾਂ ਵਾਰਦਾਤ ਜਾਂ ਕਿਸੇ ਵਿਅਕਤੀ ਦੇ ਬਾਰੇ 'ਚ ਪਤਾ ਚੱਲਦਾ, ਤਾਂ ਇੱਕ ਸੌ ਬਾਰਾਂ 'ਤੇ ਉਹ ਸਾਨੂੰ ਜਿਹੜਾ ਹੈਗਾ ਉਹਦੇ ਬਾਰੇ 'ਚ ਜ਼ਰੂਰ ਇਨਫੋਰਮ ਕਰਨ।
ਜਿਵੇਂ ਤੁਸੀਂ ਬਾਰਾਂ ਸੌ ਦੱਸ ਰਹੇ ਹੋ ਜੀ, ਇਹਦੇ ਤੋਂ ਹੈਲਦੀ ਕੰਪਲੇਂਟਸ ਕਿੰਨੀਆਂ ਪ੍ਰੋਪਰ?
ਨਹੀਂ, they are all healthy, they are all healthy. ਇਹ ਕਿਉਂਕਿ ਜਿਹੜੀਆਂ ਕਈ ਵਾਰੀ ਕੋਈ ਲੋਕੀ ਸ਼ਰਾਬ ਪੀ ਕੇ ਫੋਨ ਕਰ ਦਿੰਦੇ ਨੇ, ਕਈ ਵਾਰੀ ਲੋਕੀ ਇਹੋ ਜਿਹੀ ਚੀਜ਼ ਦੀ ਇਤਲਾਹ ਦਿੰਦੇ ਨੇ ਜਿਹਦੇ ਵਿੱਚ ਕਿ ਕੋਈ ਕ੍ਰਾਈਮ ਨਹੀਂ ਬਣਦਾ ਹੁੰਦਾ, ਜਿਵੇਂ ਘਰ ਦੇ ਵਿੱਚ ਝਗੜਾ ਹੋ ਗਿਆ, ਭੈਣ ਭਰਾ ਦਾ ਝਗੜਾ ਹੋ ਗਿਆ, ਤਾਂ ਉਹ ਤੋਂ ਉਹ ਤੋਂ ਬਾਅਦ ਜਿਹੜਾ ਹੈਗਾ, ਜਾਂ ਕਈ ਵਾਰੀ ਕੋਈ ਸਿਵਲ ਮੈਟਰ ਹੁੰਦਾ, ਉਹਦੇ ਸਬੰਧ ਦੇ ਵਿੱਚ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਆ ਜਾਂਦੀ ਹੈ। ਇਹ ਸੋਰਟਿੰਗ ਕਰਕੇ ਬਾਰਾਂ ਸੌ ਨੇ, ਅਦਰਵਾਈਜ਼ ਇੱਕ ਦਿਨ 'ਚ ਕਾਫੀ ਜ਼ਿਆਦਾ ਕੰਪਲੇਂਟਸ ਆਉਂਦੀਆਂ।
ਸਰ, ਇੱਕ ਬਠਿੰਡਾ ਵਾਸਤੇ ਇੱਕ ਡਰ ਫੈਲਿਆ ਪਿਆ ਹੈ। ਮੰਨ ਲਓ ਕਿ ਕਿਤੇ ਜਾਣਾ, ਬਾਈਕ ਲਗਾਇਓ, ਇਹ ਨਹੀਂ ਪਤਾ ਦਸ ਮਿੰਟ ਬਾਅਦ ਆਏ ਬਾਈਕ ਮਿਲੇਗਾ ਕਿ ਨਹੀਂ ਮਿਲੇਗਾ, ਮਤਲਬ ਇਹ ਡਰ ਬਹੁਤ ਜ਼ਿਆਦਾ।
ਦੇਖੋ, ਜਿਹੜਾ ਬਾਈਕ ਦੀ ਥੈਫਟ ਵਾਲਾ ਇਸ਼ੂ ਹੈ, ਉਹਦੇ 'ਚ ਆਪਾਂ ਨੂੰ ਜਿਹੜਾ ਹੈਗਾ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਆਪਾਂ ਜਿਹੜੀ ਰੈਗੂਲਰਾਈਜ਼ਡ ਪਾਰਕਿੰਗ ਹੈ, ਉੱਥੇ ਹੀ ਪਾਰਕ ਕਰੀਏ, ਤੇ ਕਿਉਂਕਿ ਜਿਹੜੇ ਇਹ ਮੋਟਰਸਾਈਕਲਸ ਨੇ, ਸਪੈਸ਼ਲੀ ਬਲੈਕ ਸਪਲੈਂਡਰ ਹੈ, ਉਹਦੀ ਚਾਬੀ ਜਿਹੜੀ ਹੈਗੀ ਲੋਕੀ ਈਜ਼ੀਲੀ ਬਣਾ ਲੈਂਦੇ ਨੇ ਤੇ ਇੱਕ ਮੋਟਰਸਾਈਕਲ ਦੀ ਚਾਬੀ ਦੂਸਰੇ ਨੂੰ ਲੱਗ ਜਾਂਦੀ ਹੈ। ਇਹਦੇ ਤਹਿਤ ਜਦੋਂ ਆਪਾਂ ਇਹ ਦੇਖਣ 'ਚ ਆਇਆ ਕਿ ਲੋਕੀ ਜਿਹੜੇ ਨੇ ਮਾੜੇ ਅਨਸਰ ਨੇ, ਉਹ ਛੇਤੀ ਜਿਹੜਾ ਹੈਗਾ ਬਾਈਕ ਨੂੰ ਚੋਰੀ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ। ਜਿਹੜਾ ਦੂਸਰੀ ਇੱਕ ਹੋਰ ਚੀਜ਼ ਹੈ, ਜੇਕਰ ਆਪਾਂ ਕਿਤੇ ਵੀ ਮੋਟਰਸਾਈਕਲ ਆਪਣਾ ਪਾਰਕ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਕਈ ਜਗ੍ਹਾ ਤੇ ਸੀਸੀਟੀਵੀ ਲੱਗੇ ਹੋਏ ਨੇ, ਤਾਂ ਕੋਸ਼ਿਸ਼ ਕਰੀਏ ਕਿ ਜਿਸ ਜਗ੍ਹਾ ਤੇ ਸੀਸੀਟੀਵੀ ਲੱਗਿਆ ਤਾਂ ਉੱਥੇ ਹੀ ਮੋਟਰਸਾਈਕਲ ਪਾਰਕ ਕੀਤਾ ਜਾਵੇ। ਔਰ ਮੋਟਰਸਾਈਕਲ ਦੀ ਪਾਰਕਿੰਗ ਦੇ ਵਿੱਚ ਜਿਹੜਾ ਹੈਗਾ ਰੈਗੂਲਰਾਈਜ਼ ਪਾਰਕਿੰਗ, ਡੀਸੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਪਾਰਕਿੰਗਸ ਬਣਾਈਆਂ ਜਾਣ ਜਿੱਥੇ ਕੋਈ ਨਾ ਕੋਈ ਕੇਅਰ ਟੇਕਰ ਜ਼ਰੂਰ ਪ੍ਰੈਜ਼ੈਂਟ ਹੋਵੇ।
ਡੀਆਈਜੀ ਸਾਹਿਬ, ਇੱਕ ਸਵਾਲ ਹੈ, ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਲਗਾਤਾਰ ਚੱਲ ਰਹੀ ਹੈ, ਤੁਸੀਂ ਆਪਣੀ ਰੇਂਜ ਦੇ ਵਿੱਚ ਕੁਝ ਅਜਿਹੇ ਪੁਲਿਸ ਕਰਮਚਾਰੀ ਆਇਡੈਂਟੀਫਾਈ ਕੀਤੇ ਨੇ ਜੋ ਐਡਿਕਟ ਨੇ ਔਰ ਕਿੰਨੇ ਨੇ?
ਇਹ ਸਾਡੀ ਜਿਹੜੀ ਹੈਗੀ ਰੈਗੂਲਰ ਮੋਨੀਟਰਿੰਗ ਇਸ ਗੱਲ ਤੇ ਹੁੰਦੀ ਰਹਿੰਦੀ ਹੈ। ਮੈਂ ਤੁਹਾਨੂੰ ਫਿਗਰ ਨਹੀਂ ਦੇਣਾ ਚਾਹੁੰਦਾ, ਪਰ ਜਿਵੇਂ ਕੱਲ੍ਹ ਹੀ ਜਿਹੜਾ ਹੈਗਾ ਜਿਹੜਾ ਸਾਡਾ ਇੱਕ ਪੁਲਿਸ ਮੁਲਾਜ਼ਮ ਜਿਹਨੂੰ ਫੜਿਆ ਗਿਆ ਹੈ, ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਮਹੀਨਾ ਪਹਿਲਾਂ ਐਸਐਸਪੀ ਬਠਿੰਡਾ ਨੇ ਕੁਝ ਅਜਿਹੇ ਪੁਲਿਸ ਕਰਮਚਾਰੀ ਜਿਹੜੇ ਕਿ ਇਸ ਤਰੀਕੇ ਦੀਆਂ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਸੀਗੇ, ਉਹਨਾਂ ਤੇ ਜਿਹੜਾ ਕਾਨੂੰਨੀ ਤੇ ਲੀਗਲ ਕਾਰਵਾਈ ਅਫੀਸ਼ੀਅਲ ਤਰੀਕੇ ਨਾਲ ਕੀਤੀ ਹੈ, ਉਹ ਜਿਹਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਉਦੋਂ ਦਿੱਤੀ ਗਈ ਸੀ। ਤਾਂ ਇਹ ਸਾਡੀ ਰੈਗੂਲਰ ਮੋਨੀਟਰਿੰਗ ਚੱਲਦੀ ਹੈ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਨਸ਼ੇ ਨਾਲ ਐਡਿਕਟ ਹੋ ਜਾਂਦਾ ਹੈ ਤਾਂ ਉਹ ਉਹਨੂੰ ਜਿਹੜਾ ਹੈਗਾ ਕਾਉਂਸਲਿੰਗ ਤੇ ਸਹੀ ਸਹਾਇਤਾ ਦੀ ਜ਼ਰੂਰਤ ਹੁੰਦੀ ਹੈ, ਜਿਹਦੇ 'ਚ ਕਿ ਅਸੀਂ ਜਾਂ ਉਹਦੇ ਪਰਿਵਾਰ ਵਾਲੇ ਕਈ ਵਾਰੀ ਉਹਦੇ ਵਿੱਚ ਖੁੰਝ ਜਾਂਦੇ। ਤੇ ਇਹ ਸਾਡੀ ਜਿਹੜੀ ਰੈਗੂਲਰ ਮੋਨੀਟਰਿੰਗ ਹੈ, ਉਹਦੇ 'ਚ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਦੇਖੋਗੇ ਕਿ ਅਸੀਂ ਇਹਨਾਂ ਤੇ ਜਿਹੜੀ ਹੈਗੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਤੁਹਾਨੂੰ ਲੱਗਦਾ ਨਹੀਂ ਵੀ ਅਜਿਹੇ ਮੁਲਾਜ਼ਮਾਂ ਕਰਕੇ ਪੁਲਿਸ ਵਾਲਾ ਦਾ ਵਿਸ਼ਵਾਸ ਕਾਇਮ ਨਹੀਂ ਕਰ ਪਾ ਰਹੀ?
ਇਹ ਹੋ ਜਾਂਦਾ, ਪਰ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਸੇ ਕਰਕੇ ਮੈਂ ਆਪਣੇ ਵੱਲੋਂ ਕਰ ਰਿਹਾ ਹੈਗਾ ਕਿ ਕਿਉਂਕਿ ਜਿਹੜਾ ਜ਼ਿਆਦਾ ਜਿਹੜਾ ਚੰਗਾ ਕੰਮ ਹੁੰਦਾ ਤੇ ਇਹੋ ਜਿਹੇ ਘੱਟ ਜਿਹੜਾ ਜਿਹਦੇ ਜਿਹਦੇ ਕਾਰਨ ਕਿ ਸਾਨੂੰ ਜਿਹੜੀ ਪਰੇਸ਼ਾਨੀ ਆਉਂਦੀ ਹੈ, ਤਾਂ ਇਹ ਜਿਹੜਾ ਸਾਡਾ ਜ਼ਿਆਦਾ ਵਧੀਆ ਕੰਮ ਹੈ ਉਹਨੂੰ ਜਿਹੜਾ ਹੈਗਾ ਅਸੀਂ ਹਾਈਲਾਈਟ ਕਰ।
ਜਿਸ ਤਰ੍ਹਾਂ ਤੁਸੀਂ ਕੱਲ੍ਹ ਵਾਲੇ ਮਸਲੇ ਦੀ ਗੱਲ ਕੀਤੀ ਲੇਡੀਜ਼ ਕਾਂਸਟੇਬਲ, ਉਹਨਾਂ ਦਾ ਜਿਹੜਾ ਹੈਗਾ ਰਿਲੀਜ਼ ਦਾ ਟੈਂਪਰੇਰੀ ਅਟੈਚਮੈਂਟ ਕੀ ਪੋਲੀਟੀਕਲ ਸਿਫਾਰਸ਼ ਤੇ ਹੈ ਜਾਂ ਔਨ ਰਿਕਾਰਡ?
ਦੇਖੋ, ਇੰਨਾ ਤਾਂ ਨਹੀਂ ਮੈਂ ਤੁਹਾਨੂੰ ਹਲੇ ਦੱਸ ਸਕਦਾ, ਕਿਉਂਕਿ ਇਹ ਜਿਹੜੀਆਂ ਐਡਮਿਨਿਸਟ੍ਰੇਟਿਵ ਪਾਵਰ ਹੁੰਦੀਆਂ, ਇਹ ਇਹ ਕਰਨ ਵਾਸਤੇ ਅਸੀਂ ਫੁੱਲੀ ਇਕਵਿਪਡ ਹੈਗੇ, ਤੇ ਕਿਸੇ ਵੀ ਮੁਲਾਜ਼ਮ ਦੀ ਜਿਹੜੀ ਬਦਲੀ ਹੈ ਜਾਂ ਕੋਈ ਚੀਜ਼ ਹੈ, ਉਹਦਾ ਵੈਲਫੇਅਰ ਐਸਪੈਕਟ ਹੈ ਇਹ। ਸੋ ਇਹਨੂੰ ਇਸ ਤਰੀਕੇ ਨਾਲ ਆਪਾਂ ਨੂੰ ਨਹੀਂ ਦੇਖਣਾ
ਜੀ ਸਰ, ਜਿਹੜੀ ਮੈਂ ਲੇਡੀਜ਼ ਫੜੀ ਹੈਗੀ ਕੱਲ੍ਹ, ਉਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾ ਸਕਦਾ ਕਿ ਪ੍ਰਾਪਰਟੀ ਕਿੱਥੋਂ ਆਈ ਹੈ, ਛੋਟੇ ਰੈਂਕ ਦੇ?
ਉਹ ਬਿਲਕੁਲ ਕਰਾਂਗੇ, ਬਿਲਕੁਲ।
ਸਰ, ਇੱਕ ਚੀਜ਼
ਡਿਪਾਰਟਮੈਂਟ ਦਾ ਐਕਸ਼ਨ ਕੀ ਹੈ? ਐਫ ਆਈ ਆਰ ਦਾ ਲਾਂਚ
ਉਹ ਡਿਪਾਰਟਮੈਂਟ ਦਾ ਜਿਹੜਾ ਡਿਪਾਰਟਮੈਂਟਲ ਇਨਕੁਆਇਰੀ ਤੇ ਡਿਸਮਿਸਲ ਦਾ ਜਿਹੜਾ ਹੈਗਾ ਅਸੀਂ ਐਕਸ਼ਨ।
ਸਰ, ਮੇਰਾ ਇੱਕ ਕੁਐਸਚਨ ਹੈ ਜੀ।
ਪਹਿਲਾਂ ਵੀ ਕੇਸ ਦਰਜ ਹੈ ਸਰ।
ਐਨਡੀਪੀ ਦਾ ਪਹਿਲਾਂ ਵੀ ਕੇਸ ਦਰਜ ਸੀਗਾ।
ਉਹਨਾਂ ਦੇ ਪਹਿਲੇ ਪਿੱਛੇ ਦਰਜ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਕਹਿਤਾ ਕਿ ਉਹ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ, ਉਹ ਜ਼ਰੂਰ ਕਰਾਂਗੇ।
ਉਹ ਉਹ ਪੈਡਲਰ ਸੀਗੇ ਜਾਂ ਐਡਿਕਟਡ ਸੀਗੇ?
ਉਹਦੇ ਬਾਰੇ 'ਚ ਜਿਹੜਾ ਹੈਗਾ ਮੈਡੀਕਲ ਰਿਪੋਰਟ ਜਦੋਂ ਆਂਦੀ ਹੈ ਤਾਂ ਉਦੋਂ ਹੀ ਅਸੀਂ ਦੱਸ ਸਕਦੇ ਹਾਂ, ਕਿਉਂਕਿ ਇਹ ਰੀਸੈਂਟ ਕੇਸ ਹੈਗਾ। ਪਰ ਉਹ ਤੇ
ਸਰ, ਮਾਮਲੇ ਦਰਜ ਕੀਤੇ ਜਾਂਦੇ ਆ, ਪਰ ਬਹੁਤੇ ਕੇਸਾਂ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਕਿੱਥੇ ਕਮੀ ਹੈ?
ਨਹੀਂ, ਸਜ਼ਾਵਾਂ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਐਨਡੀਪੀਐਸ ਐਕਟ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਹੈਗਾ ਪੂਰੇ ਇੰਡੀਆ ਦੇ ਵਿੱਚ। ਇਹ ਔਨ ਰਿਕਾਰਡ ਹੈ ਔਰ ਅ, ਜੋ ਐਗਜ਼ੈਕਟ ਫਿਗਰ ਜਿਹੜੀ ਹੈਗੀ, ਉਹ ਸੱਤਰ ਅੱਸੀ ਪਰਸੈਂਟ ਦੇ ਕਰੀਬ ਹੈਗੀ ਹੈ। ਪੰਜਾਬ ਸਟੇਟ ਦਾ ਐਨਡੀਪੀਐਸ ਐਕਟ ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਪੂਰੇ
ਸਰ, ਮੇਰਾ ਇੱਕ ਸਵਾਲ ਹੈਗਾ, ਜਿਸ ਤਰ੍ਹਾਂ ਵੈਸੇ ਅੱਜ ਕੱਲ੍ਹ ਦੀ ਤਰੀਕ ਦੇ ਵਿੱਚ ਕੋਈ ਗੱਡੀ ਖਰੀਦਣਾ ਕੋਈ ਵੱਡੀ ਗੱਲ ਨਹੀਂ, ਬੈਂਕ ਤੋਂ ਆਸਾਨੀ ਨਾਲ ਲੋਨ ਮਿਲ ਜਾਂਦਾ ਹੈ। ਪਰ ਤੁਹਾਡੀ ਇੱਕ ਹੈੱਡ ਕਾਂਸਟੇਬਲ ਕੋਲ ਥਾਰ ਗੱਡੀ, ਕਦੇ ਤੁਹਾਡੇ ਦਿਮਾਗ ਵਿੱਚ ਜਾਂ ਅਫਸਰਾਂ ਦੇ ਦਿਮਾਗ 'ਚ ਆਈ ਨਹੀਂ ਵੀ ਇੱਕ ਹੈੱਡ ਕਾਂਸਟੇਬਲ ਹੈ, ਉਹ ਥਾਰ ਗੱਡੀ ਤੇ ਘੁੰਮ ਰਹੀ ਹੈ ਜਾਂ ਇੰਨੇ ਚਿਰ ਤੋਂ?
ਦੇਖੋ,
ਇੱਕ ਨਾਲ ਸਰ ਇੱਕ ਹੋਰ ਐਡ ਸਵਾਲ ਹੈ ਕਿ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਕਿ ਉਹ ਸਿਵਲ ਦੇ ਵਿੱਚ ਸੀ ਜਾਂ ਡਰੈਸ ਦੇ ਵਿੱਚ ਸੀ?
ਕਿਸੇ ਵੀ ਦੇਖੋ, ਇਹ ਨਾ ਇਨਵੈਸਟੀਗੇਸ਼ਨ ਨਾਲ ਰਿਲੇਟਡ ਚੀਜ਼ਾਂ ਨੇ ਜਿਹੜੀਆਂ ਆਈਓ ਨੂੰ ਜ਼ਿਆਦਾ ਪਤਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਤੁਸੀਂ ਪੁੱਛ ਰਹੇ ਹੋ, ਇਹ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਪ੍ਰੋਪਰ ਇਨਫੋਰਮੇਸ਼ਨ।
ਮੇਰੇ ਸਵਾਲ ਦਾ ਸਰ ਵੀ ਕੋਈ ਤੁਹਾਡੇ ਕਦੇ ਸ਼ੱਕ ਤੇ ਨਹੀਂ ਆਉਂਦਾ ਵੀ ਗੱਡੀ ਇੱਕ ਬੰਦਾ ਸਾਈਕਲ ਵਾਲਾ ਬੰਦਾ ਹੈ ਉਹ?
ਨਹੀਂ, ਸ਼ੱਕ- ਸ਼ੱਕ ਚ ਆਇਆ ਤਾਂ ਹੀ ਉਹਨਾਂ ਨੂੰ ਅਰੈਸਟ ਕੀਤਾ, ਤਾਂ ਹੀ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਕਾਰਵਾਈ ਕੀਤੀ।
ਸਰ, ਇੱਕ ਹਥਿਆਰਾਂ ਦੀ ਗੱਲ ਕੀਤੀ ਆ, ਭਗਤਾ ਭਾਈ ਦਾ ਥਾਣਾ ਦਾ ਮਾਮਲਾ ਸੀ, ਸਿੱਟ ਵੀ ਬਣੀ ਸੀ ਜ਼ਿਆਦਾ ਉਸ ਮਾਮਲੇ, ਥਾਣੇ ਦੇ ਵਿੱਚੋਂ ਅਸਲਾ ਜਿਹੜਾ ਹੈਗਾ ਗਾਇਬ ਹੋ ਗਿਆ ਸੀ। ਉਸ ਮਾਮਲੇ ਨੂੰ ਜਿਹੜਾ ਹੈਗਾ ਕਿ ਡੇਢ ਲੱਖ ਦੇ ਅਸਲਾ ਸੀਗਾ, ਅਹ ਨਸ਼ਾ ਤਸਕਰਾਂ ਤੋਂ ਵੀ ਫੜੇ ਗਏ, ਗੈਂਗਸਟਰਾਂ ਤੋਂ ਵੀ ਫੜੇ ਗਏ, ਪਰ ਉਹ ਪੂਰੀ ਤਰ੍ਹਾਂ ਰਿਕਵਰ ਨਹੀਂ ਹੋਈ ਉਸ ਮਾਮਲੇ 'ਚ।
ਉਹ ਇਹਦੇ
ਦਸ ਦਸ ਤੋਂ ਸੱਤ ਅਸਲੇ ਤਾਂ ਬਰਾਮਦ ਹੋ ਚੁੱਕੇ ਆ। ਸਾਡੇ ਜ਼ਿਲ੍ਹੇ ਦੇ ਦਸ ਮਿਸਿੰਗ ਸੀਗੇ, ਸੱਤ ਅਕਾਊਂਟ ਫॉर ਹੋ ਗਏ, ਤਿੰਨ ਹਲੇ ਸਾਡੇ ਪੈਂਡਿੰਗ ਹੈ। ਉਹਦੀ ਸਾਡੀ ਇਨਫੈਕਟ ਕੱਲ੍ਹ ਹੀ ਅਸੀਂ ਆਪਣੀ ਐਸਆਈਟੀ ਦੀ ਮੀਟਿੰਗ ਕੀਤੀ ਹੈ, ਉਹਦੇ 'ਚ ਅਸੀਂ ਅੰਡਰ ਪ੍ਰੋਗਰੈਸ ਹੈ।
ਠੀਕ ਹੈ।
ਮੈਂ ਉਸ ਤੋਂ ਬਾਅਦ ਥਾਣੇ ਵੀ ਚੈੱਕ ਕੀਤੀ ਹੈ ਕਿ ਬੱਚੇ ਵੀ ਇਸ ਤਰ੍ਹਾਂ ਵੀ ਘੱਟ ਪਾਏ ਗਏ ਦੂਜੇ ਵੀ ਕਈ ਥਾਣੇ 'ਚ, ਜਿਵੇਂ ਪਿੱਛੇ ਰਾਮੇ ਥਾਣੇ 'ਚ ਮਾਮਲਾ ਦਰਜ ਹੋਇਆ ਸੀਗਾ।
ਨਈਆਂ ਵਾਲੇ ਥਾਣੇ ਦਾ ਵੀ ਹੈ ਮਸਲਾ।
ਨਈਆ ਵਾਲਾ ਦਾ ਵੀ ਇਸੇ ਸਿੱਟ 'ਚ ਸਾਡਾ ਪਾਰਟ ਹੈ ਜਿਹੜਾ ਇੱਕ ਅਸਲਾ, ਪਰ ਉਹ ਹੋ ਗਿਆ ਸੀ ਰਿਕਵਰ।
ਇਹ ਮੈਮ ਉੱਤਰਾਖੰਡ ਤੋਂ ਰਿਕਵਰ ਹੋਇਆ ਸੀ ਜਿਹੜਾ ਵੈਪਨ?
ਮਤਲਬ ਸਾਡੇ ਜਿਹੜੇ ਦਸ ਮਿਸਿੰਗ ਸੀਗੇ ਸਾਡੇ ਜ਼ਿਲ੍ਹੇ ਦੇ, ਉਹਦੇ 'ਚੋਂ ਸੱਤ ਰਿਕਵਰ ਹੋ ਚੁੱਕੇ, ਤਿੰਨ ਹਲੇ ਪੈਂਡਿੰਗ ਹੈ, ਬਟ ਉਹ ਵੀ ਸਾਡੀ ਤਫਤੀਸ਼ 'ਚ ਉਹਦੇ 'ਚ ਜਾਰੀ।
ਉਹ ਥਾਣੇ ਦੇ ਚੈੱਕ ਵੀ।
ਜੀ, ਜਿਹੜੀ ਸਾਡੀ ਫਾਰਮਲ ਇੰਸਪੈਕਸ਼ਨਸ ਹੁੰਦੀਆਂ ਹੈ, ਸਾਰੇ ਜੀਓਸ ਨੂੰ ਡਿਊਟੀ ਦਿੱਤੀ ਜਾਂਦੀ ਹੈ, ਉਹਦੇ 'ਚ ਉਹ ਸਾਰਾ ਕੁਝ ਚੈੱਕ ਕਰਦੇ ਤੇ ਜੇ ਕੁਝ ਵੀ ਮਿਸਿੰਗ ਹੁੰਦਾ ਤਾਂ ਉਹ ਰਿਪੋਰਟ ਆਉਂਦੀ ਹੈ ਸਾਡੇ ਕੋਲ।
ਸਰ, ਤੁਸੀਂ ਗੱਲ ਕਰ ਰਹੇ ਸੀ ਪੁਲਿਸ ਮੁਲਾਜ਼ਮਾਂ ਜਿਨ੍ਹਾਂ ਤੇ ਐਕਸ਼ਨ ਲਿਆ ਗਿਆ, ਉਹ ਡਰੱਗ ਨਾਲ ਰਿਲੇਟਡ ਸੀ ਜਾਂ ਕ੍ਰਾਈਮ ਨਾਲ ਜਿਨ੍ਹਾਂ ਤੇ ਐਕਸ਼ਨ ਹੋਇਆ? ਕੀ ਐਕਸ਼ਨ ਲਿਆ ਗਿਆ ਡਿਪਾਰਟਮੈਂਟ?
ਜੇ ਇੱਕ ਤਾਂ ਡਿਸਮਿਸਲ ਦਾ ਅਸੀਂ ਐਕਸ਼ਨ ਲਿਆ ਸੀ ਇੱਕ ਮਹੀਨਾ ਪਹਿਲਾਂ।
ਕੱਲ੍ਹ ਵਾਲੇ ਕੇਸ ਤੇ ਜਾਂ ਪਿਛਲੇ ਕੇਸ?
ਨਹੀਂ, ਕੱਲ੍ਹ ਵਾਲੇ ਕੇਸ ਤੇ ਹਲੇ ਉਹ ਰਜਿਸਟਰ ਹੋਇਆ, ਉਹਦੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਪ੍ਰੋਪਰ ਐਕਸ਼ਨ ਲਵਾਂਗੇ।
ਠੀਕ ਹੈ, ਜਿਹੜਾ ਲਾਸਟ ਮੰਥ ਤੁਸੀਂ ਕਹਿ ਰਹੇ।
ਹਾਂ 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 ਹਾਂਜੀ।
ਸਰ, ਇੱਕ ਹਰ ਇੱਕ ਗਲੀ ਮੁਹੱਲੇ ਵਿੱਚ ਹੋਟਲ ਖੁੱਲ੍ਹਦੇ ਜਾ ਰਹੇ ਨੇ। ਇੱਕ ਕੁਐਸਚਨ ਹੈਗਾ ਕਿ ਚੈਕਿੰਗ ਕੀਤੀ ਜਾਏ, ਕ੍ਰਿਮੀਨਲ ਤਾਂ ਰਹਿ ਰਿਹਾ, ਕੋਈ ਬਣਾ ਤਾਂ ਨਹੀਂ ਕੀਤੀ ਜਾ ਰਹੀ?
ਹੋਟਲਸ ਦੀ ਅਸੀਂ ਇਰਰੈਗੂਲਰ ਤਰੀਕੇ ਨਾਲ ਚੈਕਿੰਗ ਕਰਾਉਂਦੇ ਹਾਂ, ਸਰਪ੍ਰਾਈਜ਼ ਚੈਕਿੰਗ। ਤੇ ਜਨਰਲੀ ਜਦੋਂ ਵੀ ਕਿਤੇ ਅ, ਕੋਈ ਵੀ ਵਾਰ ਤਿਉਹਾਰ ਹੁੰਦਾ ਹੈ, ਜਿਵੇਂ ਹੁਣ ਵਿਸਾਖੀ ਦਾ ਤਿਉਹਾਰ ਆ ਰਿਹਾ ਜਾਂ ਕੋਈ ਸਪੈਸ਼ਲ ਵੀਵੀਆਈਪੀ ਵਿਜ਼ਿਟ ਹੁੰਦੀ ਹੈ, ਉਹਦੇ 'ਤੇ ਅਸੀਂ ਜਿਹੜੇ ਹੋਟਲ ਦੀ ਚੈਕਿੰਗ ਕਰਵਾਉਂਦੇ ਹਾਂ। ਤੇ ਇਹਦੇ 'ਚ ਹੋਟਲ ਵਾਲਿਆਂ ਨੂੰ ਵੀ ਜਿਹੜੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਕੋਈ ਵਿਅਕਤੀ ਆਉਂਦਾ ਤਾਂ ਉਹਦਾ ਪ੍ਰੋਪਰ I D card ਜਿਹੜਾ ਹੈਗਾ ਉਹ ਜ਼ਰੂਰ ਲੈਣ, ਤੇ ਜੇਕਰ ਉਹਨਾਂ ਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਆ ਕੇ ਉਹਨਾਂ ਦੇ ਉੱਥੇ ਠਹਿਰ ਰਿਹਾ ਤਾਂ ਇੱਕ ਸੌ ਬਾਰਾਂ 'ਤੇ ਕਾਲ ਕਰਨ ਜਾਂ ਡਾਇਰੈਕਟ ਜਿਹੜਾ ਹੈਗਾ ਪੀ ਸੀ ਆਰ ਦੇ ਜਿਹੜੇ ਸਾਡੇ ਪੁਲਿਸ ਵਰਕਰਸ ਨੇ ਉਹਨਾਂ ਨੂੰ ਜਿਹੜਾ ਹੈਗਾ ਇਨਫੋਰਮ ਕਰਨ। ਇਹਦੇ 'ਚ ਇਮੀਡੀਏਟ ਇਨਫੋਰਮ ਕਰਨ ਦੇ ਨਾਲ ਜਿਹੜਾ ਹੈਗਾ ਦੇਖਣ 'ਚ ਆਇਆ ਕਿ ਕਈ ਵਾਰੀ ਵੱਡੀ ਜਿਹੜੀ ਵਾਰਦਾਤ ਵੀ ਜਿਹੜੀ ਹੈਗੀ ਟਲ ਜਾਂਦੀ।
ਡੀਆਈਜੀ साहब, जिस तरह पुलिस का मेडिकल होता है हर वर्ष, तो उसमें कोई डोप की प्रोविजन होती है कि डोप टेस्ट भी करवाया जा सकता है मुलाजिम?
करवाया जा सकता है ज़रूरत पड़ने पे, और जो रेगुलर मेडिकल है उसमें जो उसकी जो प्रोविजंस है वो मैं चेक कर लेता हूँ।
Thank you, thanks.